ਰਾਤ ਦਾ ਵੇਲਾ ਹੋ ਜਾਣਾ ਈ ਓ। ਨਾ ਮੁੰਡਾ ਹੀ ਬਾਹਰੋਂ ਆਇਆ, ਜਿਹੜਾ ਪਿਓ ਗਿਆ ਉਹਨਾਂ ਦੇ ਘਰ, ਉਹ ਵੀ ਨਹੀਂ ਮੁੜਿਆ। ਮਨਜੋਤ! ਹਾਏ, ਇੱਕ ਤੇ ਸੰਘ ਪਾੜ ਜਾਂਦੇ ਜਦੋਂ ਇਹਨਾਂ ਨੂੰ ਆਵਾਜ਼ਾਂ ਮਾਰਦੀ ਆ। ਵੇਖ ਇੱਥੋਂ ਲਿਆ ਸਬਜ਼ੀ ਲਈ ਜਿਹੜੀ ਬਤਾਊਂ, ਲਸਣ ਗੰਢਾ ਲਿਆ ਮੈਂ ਛਿੱਲਾਂ। ਕਿਤੇ ਇੰਨਾ ਨਹੀਂ ਸੁੱਖ ਵੀ ਕਿਸੇ ਨੇ ਲਾਗੋਂ ਸਬਜ਼ੀ ਕੱਟ ਦੇਣੀ ਆ। ਜਿਹੜਾ ਕੰਮ ਕਰਨਾ ਆਪ ਹੀ ਹੱਥ ਪਾਉਣਾ ਬਸ।
ਅਜੇ ਉੱਠੀ ਨਹੀਂ ਗੀ? ਹੋਈ ਨਹੀਂ ਠੀਕ?
ਠੀਕ ਹੀ ਆ ਕਿ ਮੈਨੂੰ ਕੀ ਹੋਇਆ? ਮੈਂ ਕਿਹੜੀ ਬਿਮਾਰ ਵਾਂ? ਬਿਮਾਰ ਹੋਵਾਂ ਤੇ ਰੈਸਟ ਕਰਾਂ। ਠੀਕ ਹੀ ਆ ਤੇ ਲੱਗੀ ਰਾਤ ਦਾ ਰੋਟੀ ਪਾਣੀ ਕਰਨ ਹੁਣ।
ਤੇ ਉਹ ਹੁਣ ਕਿਸੇ ਨੇ ਆਣ ਕੇ ਕਰ ਦੇਣਾ ਵਾ? ਉਹ ਤੈਨੂੰ ਕਰਨਾ ਪੈਣਾ ਵਾ। ਇਹ ਕਿਹਨੂੰ ਅਹਿਸਾਨ ਕਰਨ ਡਈ ਤੂੰ?
ਕਰਨ ਦਾ ਡਰ ਵੀ ਕੋਈ ਨਹੀਂਗਾ। ਮੁੰਡਾ ਆਖਣ ਡਿਆ ਸੀ, ਬੁੱਢਾ ਇਹ ਚਾਹ ਡਿਆ ਬਣਾਉਣ। ਚਾਹ ਉਂਤਰੀ ਪਤਾ ਨਹੀਂ ਕਦੋਂ ਦੀ ਪਈ ਤੱਤੀ ਕਰਕੇ ਤੇ ਇੱਥੇ ਰੱਖ ਕੇ ਤੇ ਆਪੇ ਪੀ ਕੇ ਪਿਓ ਪੁੱਤ ਬਾਹਰ ਨਿਕਲ ਗਏ, ਕਸ਼ਮੀਰਾ ਸੋਂ ਦੇ ਘਰ ਚੱਲੇ ਆਂ। ਮੁੜ ਕੇ ਘਰ ਨੂੰ ਵੀ ਆਉਣ ਦਾ ਸੋਚ ਲਈਦਾ ਵੀ ਸਾਡੀ ਜਨਾਨੀ ਬਿਮਾਰ ਵਾ, ਘਰ ਜਾ ਕੇ ਵੇਖਾਂ ਤੇ ਸਹੀ। ਕਿਸੇ ਦਾ ਗੱਲਾਂ ਸੁਣਨ ਨੂੰ ਜਾ ਕੇ ਹਿਰਖ ਕਰਨਾ ਸੀ ਸੱਤੀ ਸਾਲੀਂ ਜਾ ਕੇ, ਇੱਥੇ ਭਾਵੇਂ ਆਪਣੀ ਜਨਾਨੀ ਮਰ ਜਾਂਦੀ।
ਮੈਂ ਨਾ ਕਿੱਦਾਂ ਦੀਆਂ ਤੂੰ ਗੱਲਾਂ ਕਰਨ ਡਈ ਆ? ਜਦੋਂ ਮੈਨੂੰ ਪਤਾ ਲੱਗਣਾ ਮੈਂ ਉਦੋਂ ਹੀ ਜਾਣਾ ਫਿਰ ਕਰਨ।
ਚੱਲ ਚੰਗਾ ਹੋਇਆ ਘਰ ਆਏ ਤੇ। ਕਿੱਦਾਂ ਦਾ ਵਾ, ਠੀਕ ਠਾਕ ਵਾ ਉਹਨਾਂ ਦੇ ਨਿਆਣੇ ਸਿਆਣੇ ਉਹ ਤੋਂ ਮਗਰੋਂ?
ਨਿਆਣੇ ਤੇ ਸਾਰੇ ਠੀਕ ਠਾਕ ਆ, ਪਰ ਇੱਕ ਦੁੱਖ ਜਿਹੇ ਵਾਲੀ ਗੱਲ ਵਾ ਉਹਨਾਂ ਦੇ ਘਰ ਵੀ।
ਹਾਏ ਹਾਏ, ਕੀ ਹੋ ਗਿਆ ਉਹਨਾਂ ਦੇ ਘਰ?
ਉਹਨਾਂ ਦੀ ਕੁੜੀ ਆ, ਵਿਆਹੀ ਸੀ ਕਿਤੇ। ਉਹ ਛੱਡੀ ਆ। ਤੇ ਉਹ ਮੈਨੂੰ ਆਖਣ ਡਏ ਸੀ ਤੁਰਨ ਲੱਗਿਆਂ, ਉਹ ਕੁੜੀ ਦੀ ਭਰਜਾਈ ਆਂਦੀ ਵੀ ਅੰਕਲ ਜੀ, ਅਸੀਂ ਰਿਸ਼ਤਾ ਕਰਨਾ ਇਹਦਾ ਕੁੜੀ ਦਾ ਕਿਤੇ, ਤੇ ਵੇਖਿਓ ਰਿਸ਼ਤਾ ਕਿਤੇ।
ਹਾਏ ਰੱਬਾ, ਉੱਥੇ ਕਿਉਂ ਨਹੀਂ ਜਵਾਬ ਦੇ ਆਏ ਗੱਲ ਦਾ? ਸਾਡੇ ਤੇ ਆਪਣੇ ਮੁੰਡੇ ਦਾ ਰਿਸ਼ਤਾ ਨਹੀਂ ਹੋਣ ਡਿਆ, ਅਸੀਂ ਲੋਕਾਂ ਦੇ ਰਿਸ਼ਤੇ ਕਿੱਥੋਂ ਕਰਾਉਣੇ ਆ? ਤੁਸੀਂ ਉਦੋਂ ਹੀ ਉਹਨਾਂ ਨੂੰ ਕਹਿਣਾ ਸੀ ਵੀ ਮੁਸ਼ਕਲ ਵਾ, ਵੀ ਨਹੀਂ ਰਿਸ਼ਤੇ ਰੁਸ਼ਤੇ ਕਿੱਥੇ ਲੱਭਦੇ ਆ।
ਦਵਿੰਦਰ, ਮੈਂ ਨਾ ਰਾਹ 'ਚ ਵੀ ਸੋਚਦਾ ਆ, ਆਪਾਂ ਹੋਰ ਜੋ ਕਿਸੇ ਨੂੰ ਕਰਾਉਣਾ ਤੇ ਆਪਣੇ ਇੱਧਰ ਕਰ ਲਈਏ।
ਹਾਏ ਰੱਬਾ, ਲੈ ਵੀ ਗੱਲ ਕਰਕੇ ਮੇਰੇ ਸੀਨੇ ਅੱਗ ਲਾਤੀ ਆ ਤੁਸੀਂ ਓਦਾਂ।
ਕਿਉਂ?
ਇਹ ਵਿਆਹੁਣੋਂ ਰਹਿ ਚੱਲਿਆ ਵਾ? ਛੱਡੀ ਛਡਾਈ ਦਾ ਰਿਸ਼ਤਾ ਕਰਨਾ?
ਦਵਿੰਦਰ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਜਾ ਬਾਬਾ।
ਉਹਨੂੰ ਵਿਆਹ ਤੇ ਉਹਦਾ ਕਿਤੇ ਨਾ ਕਿਤੇ ਹੋ ਜਾਣਾ।
ਤੇ ਹੋ ਜੇ।
ਇਹੋ ਜਿਹੀ ਗੱਲ ਨਹੀਂ ਕੋਈ ਵੀ, ਪਰ ਜਿੰਨੀ ਉਹ ਕੁੜੀ ਮੈਂ ਸਿਆਣੀ ਵੇਖੀ ਆ ਨਾ, ਮੈਂ ਇਦਾਂ ਦੀ ਕੁੜੀ ਸਿਆਣੀ ਨਹੀਂ ਵੇਖੀ ਕੋਈ।
ਜੇ ਐਡੀ ਸਿਆਣੀ ਸੀ ਤੇ ਸਹੁਰੇ ਵੱਸੀ ਕਿਉਂ ਨਾ?
ਤੇ ਖਰਿਆ ਉਹ ਕਿੱਦਾਂ ਦੇ ਹੋਣਗੇ ਅਗਾੜੀ ਜ਼ਾਲਮ।
ਕੀ ਪਤਾ ਅਗਾੜੀ, ਇਹ ਗੱਲ ਦਾ ਤੁਹਾਨੂੰ ਦੱਸੀ ਉਹਨਾਂ ਨੇ ਗੱਲ ਵੀ ਉਹ ਜ਼ਾਲਮ ਹੀ।
ਚੁੱਪ ਕਰ, ਜਿਉਂ ਮੈਂ ਜੰਮਿਆ ਨਾ, ਬਾਪੂ ਨੇ ਪਹਿਲੇ ਸਵਾਦ ਦੀ ਗੱਲ ਕੀਤੀ ਆ। ਕਰ ਲਓ ਰਿਸ਼ਤਾ।
ਚੋਰ ਨਾਲੋਂ ਪੰਡ ਕਾਹਲੀ। ਇਹ ਤੇ ਅੱਗੇ ਮੇਰੀ ਜਾਨ ਖਾਂਦਾ ਵਾ, ਜਦੋਂ ਲੰਘੀਦਾ ਉਧਰ ਉਧਰ ਉਦੋਂ ਹੀ ਕਹਿੰਦਾ ਵਾ, ਇਹ ਘਰ ਕੁੜੀ ਉਹ ਵਿਚਾਰੀ ਆ।
ਤੇ ਮੈਂ ਕਹਿਣਾ ਪਹਿਲੀ ਵਾਰ ਸਵਾਦ ਦੀ ਗੱਲ ਕੀਤੀ ਤੇ ਗੱਲ ਮੰਨ ਲਾ।
ਉਹ ਤੇ ਫਿਰ ਤੁਸੀਂ ਪਹਿਲਾਂ ਹੀ ਵੇਖਿਆ ਸਭ ਕੁਛ ਤੇ।
ਉਹ ਬਾਬਾ, ਅਸੀਂ ਨਹੀਂ ਕੁਛ ਵੀ ਵੇਖਿਆ। ਅਸੀਂ ਵੇਖਣ ਜਾਂਦੇ ਤੇ ਤੇਰੇ ਤੋਂ ਚੋਰੀ ਚਲ ਜਾਣਾ ਸੀਗਾ। ਤੁਸੀਂ ਨਾਲ ਨਾ ਜਾਂਦੇ ਸਾਡੇ।
ਉਰਲਾ ਘਰ ਹੀ ਪਹਿਲਾ ਘਰ, ਪਰਲੇ ਘਰ ਵਾ ਦੋ ਤਿੰਨ ਹੋਰ ਵੀ ਹੈਗੇ ਆ।
ਹਾਏ ਹੋਣਗੇ। ਮੇਰੇ ਤੇ ਗੱਲ ਕਰਦਿਆਂ ਸਾੜ ਪੈਣ ਡਿਆ ਕਲੇਜੇ 'ਚ, ਇੰਨੀ ਵੱਖੀ ਪੀੜ ਹੋਣ ਡਈ ਬਹੁਤ ਜ਼ਿਆਦੀ। ਗਏ ਹਾਂ ਅੱਗੇ ਵੀ ਪਿਛਲੀ ਵਾਰ ਦਵਾਈ ਲੈਣ।
ਅੱਛਾ।
ਉਹ ਕੁੜੀ ਉਹਦੀ ਤੇ ਏਡੀ ਬੜੀ ਆਂਦੀ ਸੀ ਮੇਰੀ ਕੁੜੀ ਆ ਤੇ ਮੈਂ ਦਵਾਈ ਲੈਣ ਚੱਲੀ ਤੇ ਆਟੋ ਨਹੀਂ ਆਉਣ ਡਿਆ, ਸਾਡੇ ਨਾਲ ਬਹਿ ਕੇ ਗਈ, ਅਸੀਂ ਉਹਨੂੰ ਛੱਡ ਕੇ ਆਏ। ਐਡੀ ਬੜੀ ਕੁੜੀ ਜਿਹੜੀ ਆ, ਉਹ ਕੁੜੀ ਉਹ ਮਾਂ ਲਿਆਉਣੀ ਆ ਕੁੜੀ ਦੀ ਵਿਆਹ ਕੇ ਅਸੀਂ।
ਦਵਿੰਦਰ, ਫਿਰ ਕੀ ਆ?
ਤੇ ਚੰਗਾ।
ਧੀਆਂ ਨੂੰ ਕਿਸ ਨੇ ਧੱਕਾ ਦਿੱਤਾ ਤੇ ਕਿਸ ਨੇ ਗਲ ਨਾਲ ਲਾਇਆ।
ਹਾਏ, ਜਾਓ ਪਿਓ ਪੁੱਤ ਗਲ ਨਾਲ ਲਾ ਲੋ, ਤੂੰ ਪੋਤੀ ਨੂੰ ਲਾ ਲਾ, ਉਹ ਬੁੱਢੀ ਨੂੰ ਲਾ ਲੇ।
ਮੈਂ ਨਾ ਇਹ ਕਿੱਦਾਂ ਦੀਆਂ ਗੱਲਾਂ ਕਰਦੀ ਆ। ਹੋਣ ਵੀ ਕਿੱਥੇ ਡਿਆ ਇਹਨੂੰ, ਹੋਣ ਡਿਆ ਵਾ। ਜਿੱਥੇ ਕਿਤੇ ਕੋਈ ਕਰਦਾ ਵਾ, ਉਹ ਮੁੜ ਕੇ ਕੋਈ ਨਾ ਕੋਈ ਭਾਨੀਆਂ ਮਾਰਨ ਵਾਲਾ ਉਸੇ ਵੀ ਖੜਾ ਗਾੜੀ ਉਸੇ ਭਾਨੀਆਂ ਮਾਰ ਦਿੰਦੇ ਆ।
ਕੀ ਪਤਾ ਹਾਥੀ ਲੰਘ ਗਿਆ, ਪੂਛ ਹੀ ਅੜੀ ਆ, ਕੀ ਪਤਾ ਕਿੰਨਾ ਕੁ ਚੰਗਾ ਹੋ ਜਾਣਾ ਹੁਣ।
ਆ ਹੋਏ ਨਾ ਵਾ।
ਅੱਗੇ ਨਹੀਂ ਹੋਇਆ ਤੇ ਹੁਣ ਕੀ ਪਤਾ ਕਿੰਨਾ ਕੁ ਚੰਗਾ ਹੋ ਜਾਣਾ।
ਏਦਾਂ ਗਵਾਈ ਆ ਮੌਕੇ। ਮੇਰੇ ਵੱਲੋਂ ਹਾਂ ਹੀ ਆ।
ਬੁੱਢਾ ਕਰ ਲਈ ਹੁਣ ਇਹਨੂੰ, ਬੁੱਢਾ ਕਰ ਲਈ, ਨਹੀਂ ਤੇ ਨਹੀਂ ਸਹੀ।
ਮੇਰੇ ਵੱਲੋਂ ਹਾਂ ਹੀ ਆ, ਸਿੱਧੀ ਗੱਲ ਹੀ ਓ।
ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਤੁਹਾਡੇ ਦੋਵਾਂ ਪਿਓ ਪੁੱਤਾਂ ਤੇ। ਜਾਓ ਜਾ ਕੇ ਲੈ ਆਓ।
ਪਕਾ ਫਿਰ ਰੋਟੀਆਂ, ਫਿਰ ਸਾਡੇ ਲਾਗੇ ਆ ਜਿਹੜੇ ਸੋਹਲੇ ਗਾਉਂਦੀ ਆ ਨਾ ਵੀ ਮੈਂ ਬਿਮਾਰ ਵਾਂ ਤੇ ਮੇਰੇ ਵੱਖੀ ਪੀੜ ਵਾ ਤੇ ਮੇਰੇ ਇੱਥੇ ਪੀੜ ਹੁੰਦੀ ਆ, ਉਹ ਸਾਡੇ ਲਾਗੇ ਨਾ ਕਰੀ ਫਿਰ।
ਅੱਛਾ, ਉਹ ਛੱਡੀ ਛਡਾਈ ਨੇ ਆਣ ਕੇ ਕੰਮ ਕਰਨੇ ਆ, ਕੁਵਾਰੀ ਹੋਰ ਨਹੀਂ ਕੋਈ ਆ ਸਕਦੀ।
ਦਵਿੰਦਰ, ਉਮਰ ਲੰਘ ਗਈ ਮੁੰਡੇ ਦੀ, ਐਦਾਂ ਕਰਦੇ ਆਂ ਹੀ।
ਆ ਕਰੀ ਜਾ ਮੂੰਹ ਤੇ ਬੇਇੱਜ਼ਤੀ, ਅੱਲਾ ਮੇਰੀ ਹਾਂ ਹੀ ਓ ਤੇ ਕਰ ਲੋ।
ਉਹ ਤੇ ਅੱਗੇ ਹੀ ਕਾਹਲਾ ਬੜੇ ਦਿਨਾਂ ਦਾ।
ਅੱਛਾ।
ਨੰਬਰ ਲੱਲਾ, ਫਲਾਨ ਕਰ ਲਾ, ਕਿਤੇ ਮੈਨੂੰ ਦਵਾਈ ਲੈਣ ਜਾਂਦੀ ਨੂੰ ਮੈਨੂੰ ਹੜੀਚਾਂ ਕਰ ਕਰ ਜਾਂਦਾ ਏ। ਤੇ ਤੁਸੀਂ ਉੱਤੇ ਬਲਦੀ ਦੇ ਹੋਰ ਤੇਲ ਪਾਤਾ ਉਹਦੇ ਹੁੰਦਿਆਂ ਵੀ ਉਹਦਾ ਹੀ ਕਰ ਲਈਏ ਰਿਸ਼ਤਾ, ਉਹਦਾ ਹੀ ਕਰ ਲਈਏ ਰਿਸ਼ਤਾ।
ਦਵਿੰਦਰ, ਮੈਨੂੰ ਤਰਸ ਆਇਆ ਉਸ ਧੀ ਤੇ, ਤਰਸ ਬਹੁਤ ਆਇਆ। ਇੱਕ ਤਾਂ ਮੇਰਾ ਸੱਜਣ ਮਿੱਤਰ ਵਾ ਬੰਦਾ ਉਹ, ਜਿਹੜੀ ਡੈਥ ਹੋ ਗਈ ਆ ਕਸ਼ਮੀਰ ਤੋਂ, ਤੇ ਉਹਦੀ ਮੈਂ ਕਿਹਾ ਚੱਲ ਕੁੜੀ ਆ, ਤੇ ਮੈਂ ਤਾਂ ਇਹ ਪਹਿਲੋਂ ਤਾਂ ਆਖਿਆ ਵੀ ਚੱਲ ਮੈਂ ਬੜਾ ਤੱਕ ਮਾਰੀ ਵੀ ਕਿਤੇ ਹੋਰ ਕਰਾਵਾਂਗੇ। ਫਿਰ ਮੈਂ ਆਪਣੇ ਮਨ ਨਾਲ ਸੋਚਿਆ ਵੀ ਮਨਾ ਆਪਣੇ ਘਰ ਹੀ ਲੈ ਆਈਏ। ਮੈਂ ਤੇ ਤਾਂ ਤੇਰੇ ਨਾਲ ਗੱਲ ਕਰਨ ਡਿਆ, ਤੂੰ ਤੇ ਗੁੱਸਾ ਹੀ ਕਰਕੇ ਬਹਿ ਗਈ ਮੇਰੀ ਗੱਲ ਦਾ।
ਗੁੱਸਾ ਕਰਾਂ ਨਾ, ਇਹ ਤੇ ਕੱਲੀ ਹੋਵੇ, ਛੱਡੀ ਛਡਾਈ ਹੋਵੇ, ਚਲੋ ਕਿਸੇ ਨੂੰ ਦੱਸਾਂਗੇ, ਕਿਸੇ ਨੂੰ ਨਾ ਦੱਸਾਂਗੇ। ਹੁਣ ਐਡੀ ਬੜੀ ਕੁੜੀ ਜਿਹੜੀ, ਕੰਧਾਂ ਦੇ ਵੀ ਕੰਨ ਹੁੰਦੇ ਆ, ਉਥੇ ਲਾਗੇ ਲਾਗੇ ਕਿਹਨੂੰ ਨਹੀਂ ਪਤਾ ਵੀ ਇਹਦੀ ਕੁੜੀ ਵੀ ਹੈਗੀ ਆ।
ਤੇ ਫਿਰ ਕੀ ਆ ਦਵਿੰਦਰ, ਲੋਕ ਤੇ ਬੜਾ ਕੁਝ ਕਰਦੇ ਆ।
ਦੱਸ।
ਕਰਨੀ ਤੇ ਅਸੀਂ ਆਪਣੇ ਮਨ ਦੀ ਮਰਜ਼ੀ ਆ, ਜਿਹਦੇ ਨਾਲੇ ਮੁੰਡਾ ਤੇਰਾ ਆਖੀ ਜਾਂਦਾ ਵੀ ਕਰ ਲੋ ਕਰ ਲੋ, ਉਹ ਜਦੋਂ ਉਹਨੇ ਰੱਖਣੀ ਆ, ਉਹ ਆਖੀ ਜਾਂਦਾ ਕਰ ਲੋ ਤੇ ਅਸੀਂ
ਮੁੰਡਾ ਸ਼ਦਾਈ ਆ। ਮੁੰਡੇ ਨੂੰ ਜਦੋਂ ਚੰਗਾ ਰਿਸ਼ਤਾ ਹੋ ਗਿਆ ਨਾ ਤੇ ਮੁੰਡੇ ਨੇ ਵੇਖ ਲਈ ਉਹਨੂੰ ਹੀ ਕਹਿਣਾ ਮੈਂ ਨਹੀਂ ਕਰਨਾ ਤੇ ਮੈਂ ਚੰਗੇ ਵਾਲਾ ਕਰਨਾ। ਇਹ ਜਿਹੜੇ ਛੋਕਰੇ ਹੁੰਦੇ ਨਾ, ਇਹ ਤੇ ਫਸਲੇ ਹੁੰਦੇ ਆ, ਇਹਨਾਂ ਨੂੰ ਅੱਗ ਲੱਗੀ ਹੁੰਦੀ ਵਿਆਹ ਦੇ ਵੀ ਜਿਹੜੀ ਮਿਲਦੀ ਉਹੀ ਸਹੀ। ਆਹ ਗੱਲ ਈ ਓ।
ਨਹੀਂ ਤੇ ਫਿਰ ਇਹਨੇ ਨੰਬਰ ਲਿਆ ਸੀ ਉਹ ਕੁੜੀ ਦਾ?
ਨਾ, ਨੰਬਰ ਕਿੱਥੇ ਲਿਆ ਵਾ? ਮੈਨੂੰ ਕਹਿੰਦਾ ਨੰਬਰ ਲੈ ਲਾ, ਗੱਲ ਕਰ ਲਿਆ ਕਰੀ, ਮੈਨੂੰ ਟੀਚਰਾਂ ਕਰਦਾ ਸੀਗਾ ਗਾੜੀ।
ਅੱਛਾ।
ਮੈਨੂੰ ਨਹੀਂ ਪਤਾ ਲਿਆ ਵਾ ਨੰਬਰ ਕਿ ਨਹੀਂ ਲਿਆ। ਮੈਨੂੰ ਹੁਣ ਇਹਦੀਆਂ ਵਿਚਲੀਆਂ ਕੁੰਡੀਆਂ ਦਾ ਨਹੀਂਗਾ ਪਤਾ ਹੈਗਾ। ਹੁਣ ਜਦੋਂ ਇੱਥੇ ਅਸੀਂ ਵਿਆਹ ਕੇ ਲੈਣ ਦੀ ਉਹ ਕੁੜੀ ਛੱਡੀ ਛਡਾਈ, ਕਿੰਨੂੰ ਨਹੀਂ ਪਤਾ ਲੱਗਣਾ? ਇੱਥੇ ਕੰਨਾਂ 'ਚ ਫੂਕਾਂ ਮਾਰਨੀਆਂ ਲੋਕਾਂ ਨੇ ਇੱਕ ਦੂਜੇ ਦੇ, ਓਏ ਉਹ ਫਲਾਨੇ ਦੀ ਇਹਦੀ ਕੁੜੀ ਵੀ ਆ। ਕਿੱਥੇ ਪਾਉਂਗੀ ਉਦੋਂ ਮੈਂ?
ਲੋਕਾਂ ਨੂੰ ਕਰਨ ਦੇ ਹਾਂ ਗੱਲਾਂ, ਜਿਸ ਤਰ੍ਹਾਂ ਮਰਜ਼ੀ ਕਰਨ ਲੋਕ। ਇਹਨਾਂ ਦੋ ਚਾਰ ਦਿਨ ਕਰਨੀਆਂ ਲੋਕਾਂ ਨੇ ਗੱਲਾਂ, ਮੁੜ ਕੇ ਚੁੱਪ ਹੋ ਜਾਣਾ।
ਹਾਏ, ਏਡਾ ਸਾਡਾ ਘਰ ਬਾਹਰ, ਇੰਨੇ ਅਸੀਂ ਪੈਲੀ ਬੰਨੇ ਵਾਲੇ, ਇੰਨੇ ਅਸੀਂ ਭੈਣ ਭਰਾਵਾਂ ਵਾਲੇ, ਤੇ ਮਗਰੋਂ ਤੋੜੀ ਅਸੀਂ ਤਲਾਕ ਸ਼ੁਦਾ ਲੈ ਆਉਣੀ।
ਮੈਂ ਨਾ ਦਿੰਦਾ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਹਾਂ। ਤੇਰਾ ਮਨ ਕੀ ਕਹਿੰਦਾ ਵਾ?
ਮੇਰਾ ਮਨ ਕਹਿੰਦਾ, ਮੈਂ ਕਹਿੰਦਾ ਕਰ ਲੋ।
ਨਹੀਂ, ਪੱਕੀ ਹਾਂ ਵਾ ਤੇਰੇ ਵੱਲੋਂ?
ਮੈਂ ਤਾਂ ਅੰਦਰ ਵੀ ਕਹਿ ਆਇਆ ਹਾਂ ਵਾ।
ਇੱਕ ਨਾਲ ਉਹ ਕੁੜੀ ਵੀ ਆਉਣੀ ਆ ਪੁੱਤ ਉਹਨਾਂ ਦੀ ਛੋਟੀ ਜੀ, ਤੇ ਕੱਲ ਨੂੰ ਇਹ ਨਾ ਹੋਵੇ ਤੂੰ ਆਖੇ ਵੀ ਰਿਸ਼ਤਾ ਜਦੋਂ ਹੋ ਗਏ ਵੀ ਮੈਂ ਨਹੀਂ ਗੇ ਕੁੜੀ ਰੱਖਣੀ।
ਤਾਂ
ਉਹ ਧੀ ਨੂੰ ਧੱਕਾ ਨਹੀਂ ਉਹ ਦੇਣਾ, ਫਿਰ ਹਾਂ ਕਰ।
ਉਹ ਉਹ ਨਹੀਂ ਦਿੰਦਾ ਭਰਾਵਾ।
ਮੁੜ ਕੇ ਮੁੱਕਰਨਾ ਨਾ ਜਾਵੀਂ, ਗੱਲ ਕਰਨੀ ਉਹ ਪੱਕੀ ਕਰਨੀ ਉਹ।
ਉਹ ਨਹੀਂ ਕਰਦਾ ਮੈਂ। ਹਾਂ,
ਤਾਂ ਠੀਕ ਆ, ਫਿਰ ਆਪਣੀ ਮਾਂ ਨੂੰ ਮਨਾ ਲਾ ਅੰਦਰ, ਉਹ ਕੀ ਆਂਦੀ ਆ।
ਮੈਂ ਹੁਣ ਤਰਲੇ ਕਰਾਂ ਮਾਂ ਦੇ? ਮੈਂ ਤਾਂ ਕਿਹਾ ਉਹ ਕਰ ਲੋ।
ਵੀ ਕਰ ਲੋ, ਉਹ ਮੈਂ ਕਿਹਾ ਬੁੜਬੁੜ ਕਰੀ ਜਾਂਦੀ ਆ ਨਾ। ਮੁੜ ਕੇ ਇਹ ਨਾ ਹੋਵੇ ਵੀ ਉਧਰੋਂ ਅਸੀਂ ਗੱਲ ਉਹਨਾਂ ਨਾਲ ਪੱਕੀ ਕਰ ਆਈਏ ਤੇ ਇਹ ਮੁੜ ਕੇ ਫੇਰ ਸਿਆਪਾ ਪਾ ਕੇ ਬਹਿ ਜੇ ਤੇ ਮੈਨੂੰ ਭਲਿਆ ਮੂੰਹਾਂ ਤੋਂ ਬੁਰੇ ਬਣਾਵੇ।
ਉਹਨੂੰ ਪੁੱਛ ਲੋ। ਮੰਜੇ ਇਹਦੇ ਤੇ ਪਈ ਆ, ਰੋਟੀ ਪਾਣੀ ਕਰਨ ਵਾਲੀ ਆਊਗੀ। ਮੇਰੇ ਕੋਲ ਨਹੀਂ ਰੋਟੀ ਪਾਣੀ ਹੁੰਦਾ, ਸਿੱਧੀ ਗੱਲ ਹੀ ਆ। ਨਾ ਝਾੜੂ ਪੋਚੇ ਹੁੰਦੇ ਸੀ, ਨਾ ਮੇਰੇ ਕੋਲ ਸਫਾਈਆਂ ਹੁੰਦੀਆਂ ਹੀ।
ਇਹੋ ਹੀ ਗੱਲ ਮੈਂ ਡਿਆ ਆਖਣ ਵੀ ਟਾਈਮ ਨਾਲ ਵਿਆਹ ਲਈਏ, ਜੋ ਹੈਗਾ ਜੋ ਕਰਮਾਂ 'ਚ ਹੈਗਾ ਉੱਥੇ ਹੋ ਹੀ ਜਾਣਾ।
ਹਾਂ। ਆ ਮੇਰੇ ਤੇ ਭੈਣ ਹੱਥ ਪੱਕੇ ਸਾਰੇ ਲੂਸ ਗਏ ਆ।
ਕਰਨ, ਫਿਰ ਤੈਨੂੰ ਕਿੰਨਾ ਕੁ ਟਾਈਮ ਲੱਗਣਾ ਉੱਥੇ?
ਹਾਂਜੀ, ਬਸ ਮੈਂ ਆ ਜਾਣਾ ਇੱਕ ਘੰਟੇ ਕੁ ਤੱਕ, ਦੋਸਤਾਂ ਨਾਲ ਮਾੜਾ ਜਿਹਾ ਬਾਹਰ ਜਾਣਾ ਸੀਗਾ ਮੈਂ।
ਤੇ ਏਦਾਂ ਕਰੀ ਫਿਰ, ਆਉਂਦਿਆਂ ਫਰੂਟ ਲੈ ਆਈ, ਚੱਲ ਨਿਆਣੇ ਖਾ ਲੈਣਗੇ।
ਹਾਂਜੀ, ਚਲੋ ਕੋਈ ਗੱਲ ਨਹੀਂ, ਮੈਂ ਆਉਂਦਾ ਲਈ ਆਊਂਗਾ।
ਹਾਂ, ਲਈ ਆਈ।
ਆਹੋ, ਕਿੱਥੇ ਚੱਲੇ?
ਹਾਂਜੀ ਹਾਂਜੀ, ਮੈਂ ਬਾਹਰ ਜਾਣਾ ਸੀ ਮਾੜਾ ਜਿਹਾ ਕੰਮ।
ਫਿਰ ਮੈਨੂੰ ਨਾ 3 in 1 copy ਲਿਆ ਦਿਓ।
ਤੂੰ ਕਿਹੜਾ ਹਜੇ ਪੜ੍ਹਦੀ ਆ, ਕਾਪੀ ਕੀ ਕਰਨੀ ਤੂੰ?
ਮੰਮਾ ਕਹਿੰਦੇ ਤੈਨੂੰ ਮੈਂ ਘਰੇ ਪੜਾਉਂਗੀ।
ਘਰੇ ਨਹੀਂ ਪੜ੍ਹਿਆ ਕਰਨਾ ਹੈਗਾ, ਮੈਂ ਤੇਰੇ ਲਈ ਸਕੂਲ ਦਾ ਵਧੀਆ ਦਾ ਪਤਾ ਕਰਦਾ ਕਿਸੇ ਦਾ।
ਸਮਰੀਤ, ਤੂੰ ਕੀ ਕਰਨੀ ਕਾਪੀ ਪੁੱਤ?
ਮੰਮਾ ਕਹਿੰਦੇ ਤੈਨੂੰ ਮੈਂ ਪੜਾਉਂਗੀ।
ਇੱਦਾਂ ਫਿਰ ਤੇਰਾ ਸਿਲੇਬਸ ਬੜਾ ਪਿੱਛੇ ਪੈਣ ਡਿਆ।
ਨਹੀਂ, ਤੇਰੇ ਲਈ ਮੈਂ ਕੀਤਾ ਇੱਕ ਵਧੀਆ ਸਕੂਲ ਦਾ ਪਤਾ। ਉੱਥੇ ਕਰ।
ਕਰਨ, ਇੱਥੇ ਬਹਿ ਬਹੂ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ।
ਹਾਂਜੀ।
ਅੰਕਲ ਆਏ ਸੀ ਘਰੇ, ਡੈਡੀ ਦੇ ਦੋਸਤ ਜਿਹੜੇ ਆ, ਜਿਹੜੇ ਉਦਣ ਆਏ ਸੀ, ਤੇ ਬਾਅਦ ਵਿੱਚ ਫਿਰ ਕੱਲ ਅੰਕਲ ਆਏ ਸੀ ਦੂਜੇ, ਤੇ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਰਿਸ਼ਤੇ ਦੀ, ਮਨਪ੍ਰੀਤ ਦੇ ਰਿਸ਼ਤੇ ਦੀ।
ਹਾਂਜੀ ਹਾਂਜੀ। ਹਾਂਜੀ।
ਤੇ ਉਹ ਕਹਿੰਦੇ ਕੋਈ ਨਹੀਂ, ਤੁਸੀਂ ਨਾ ਫਿਕਰ ਕਰੋ, ਮੈਂ ਰਿਸ਼ਤਾ ਕੋਈ ਵਧੀਆ ਹੀ ਲੱਭਾਂਗਾ।
ਹੂੰ।
ਤੇ ਫਿਰ
ਮੰਮਾ ਦਾ ਤਾਂ ਵਿਆਹ ਹੋਇਆ ਵਾ ਫਿਰ ਤੋਂ।
ਪੁੱਤ, ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ। ਜਾ ਮੇਰਾ ਪੁੱਤ, ਤੂੰ ਸਿਰ ਕਰਾ ਜਾ ਕੇ ਮੰਮਾ ਕੋ ਜਾ। ਤੇ ਫਿਰ ਜੇ ਤੂੰ ਇਹਨੂੰ ਸਕੂਲ 'ਤੇ ਐਡਮਿਸ਼ਨ ਕਰਾ ਦੇਂਗਾ, ਤੇ ਫਿਰ ਜੇ ਬਾਅਦ 'ਚ ਰਿਸ਼ਤੇ ਦੀ ਗੱਲ ਬਣ ਗਈ ਤੇ ਫਿਰ ਕੀ ਕਰਾਂਗੇ?
ਨਹੀਂ, ਮੈਂ ਕਰਦਾ ਕਿ ਵਧੀਆ ਸਕੂਲੇ ਪਤਾ, ਉਹਨਾਂ ਨੂੰ ਮਤਲਬ ਪ੍ਰੋਬਲਮ ਦਾ ਦੱਸ ਦਾਂਗੇ ਨਾ ਆਪਾਂ ਕੀ ਗੱਲ ਹੋਈ ਸਾਡੇ ਨਾਲ, ਤੇ ਉਹਨਾਂ ਨੇ ਰੱਖ ਲੈਣਾ ਕੁੜੀ ਨੂੰ। ਇਹਦਾ ਹੁਣ ਸਾਲ ਬਰਬਾਦ ਹੋਊਗਾ।
ਨਹੀਂ, ਨਾਲੇ ਤੈਨੂੰ ਵੀ ਪਤਾ ਵੀ ਹੁਣ ਸਾਲ ਦਾ ਐਂਡ ਵਾ ਤੇ ਹੁਣ ਖਰਚਾ ਹੀ ਦੇਣ ਵਾਲੀ ਗੱਲ ਆ।
ਨਹੀਂ, ਫਿਰ ਇਹਦਾ ਸਾਲ ਬਰਬਾਦ ਹੋ ਜਾਣਾ ਨਾ, ਜਿਹੜੀ ਕਲਾਸ 'ਚ ਹੋਣਾ, ਫਿਰ ਦੁਬਾਰਾ ਕਰਨੀ ਪਊਗੀ ਇਹਨੂੰ।
ਮੈਂ ਤਾਂ ਉੱਦਾਂ ਕਹਿਣ ਡਈ ਸੀ ਵੀ ਜੇ ਵੇਖ ਲਾ, ਹੁਣ ਥੋੜਾ ਟਾਈਮ ਤੇ ਰਹਿ ਗਿਆ ਹੈ, ਚੱਲ ਜੇ ਰਿਸ਼ਤਾ ਕੋਈ ਚੰਗਾ ਆਏਗਾ ਅਸੀਂ ਕਰ ਹੀ ਦੇਣਾ ਵਾ, ਫਿਰ ਆਪਣੇ ਘਰ ਜਾਊ ਵਿਚਾਰੀ।
ਚਲੋ ਵੇਖ ਲਓ ਫਿਰ ਜੇ ਕਿੱਦਾਂ ਕਰਨੀ ਤੁਸੀਂ।
ਆਹੋ, ਤੇ ਮੈਂ ਤਾਂ ਉੱਦਾਂ ਮੇਰੀ ਤੇ ਇਹੀ ਸਲਾਹ ਤੇ ਅੱਗੇ ਤੂੰ ਆਪ ਵੇਖ ਲੈ, ਜਿਹੜੀ ਤੇਰੀ ਮਰਜ਼ੀ ਹੈ, ਜਿੱਦਾਂ ਤੂੰ ਕਰਨਾ ਵੇਖ ਲੈ।
ਮੈਂ ਇੱਕ ਵਾਰੀ ਪੁੱਛ ਕੇ ਦੱਸ ਦਿੰਦਾ ਤੁਹਾਨੂੰ ਸਕੂਲੋਂ ਕੀ ਕਹਿੰਦੇ ਆ ਉਹ।
ਹਾਂ, ਚੱਲ ਵੇਖ ਲੈ ਫਿਰ ਜਿੱਦਾਂ ਕਰਨਾ ਹੈ।
ਗੁਰਵਰ ਨਾਲ ਚੱਲ ਜਿਆ ਕਰੂਗੀ ਸਕੂਲ।
ਹਾਂ, ਉਹ ਤੇ ਕੋਈ ਗੱਲ ਨਹੀਂ, ਫਿਰ ਜਿੱਥੇ ਗੁਰਵਰ ਜਾਂਦਾ ਉਹ ਵੀ ਚੱਲ ਜਿਆ ਕਰੂਗੀ।
ਉਹ ਇੰਟੈਲੀਜੈਂਟ ਤੇ ਹੈਗੀ ਆ।
ਤੇ ਬਾਕੀ ਵੇਖ ਲੈ, ਇੱਕ ਵਾਰੀ ਚੰਗੀ ਤਰ੍ਹਾਂ ਪਤਾ ਕਰ ਲਈ।
ਟੈਸਟ ਉਹਨਾਂ ਨੇ ਲੈਣਾ ਬਸ।
ਅੱਛਾ।
ਇੰਟੈਲੀਜੈਂਟ ਤੇ ਅੱਗੇ ਬੜੀ ਆ। ਟੈਸਟ ਕਲੀਅਰ ਕਰਕੇ ਤੇ ਬਸ ਪੇਪਰ ਹੋ ਜਾਣੇ ਇਹਦੇ।
ਹੂੰ। ਠੀਕ ਆ, ਚੱਲ ਕੋਈ ਨਹੀਂ, ਵੇਖ ਲਈ ਫਿਰ ਤੇ ਤੂੰ ਹੋਇਆ ਤੇ ਟਾਈਮ ਨਾਲ ਘਰ ਆਈ, ਚੰਗਾ।
ਹਾਂਜੀ ਹਾਂਜੀ, ਟਾਈਮ ਨਾਲ ਆ ਜਾਊਂਗਾ ਮੈਂ।
ਆਹੋ, ਠੀਕ ਹੈ, ਚੰਗਾ ਜਾ ਫਿਰ।
ਚਲੋ ਠੀਕ ਹੈ, ਹਾਂਜੀ।
ਹਈਆ।
ਕਹਿ ਤਾ ਵਾ?
ਮੈਂ ਕਿਹਾ ਤਾਂ ਕਾਪੀ ਲੈ ਦੋ, ਮਾਮੀ ਕਹਿੰਦੇ ਕਿ ਨਾ ਤੁਹਾਡਾ ਨਾ ਵਿਆਹ ਕਰਨਾ, ਮਜ਼ਾ ਆਊਗਾ।
ਹੂੰ।
ਪਹਿਲਾ ਵਿਆਹ ਤੁਸੀਂ ਮੈਨੂੰ ਦਿਖਾਇਆ ਹੀ ਨਹੀਂ ਆਪਣਾ, ਹੁਣ ਤੁਹਾਡਾ ਮੈਂ ਦੂਜਾ ਵਿਆਹ ਵੇਖ ਲੂੰਗੀ।
ਅੱਛਾ, ਤੈਨੂੰ ਬੜੇ ਮਜ਼ੇ ਆਉਣ ਡੇ ਆ।
ਹਾਂ, ਤੇ ਤੁਸੀਂ ਕਿਹੜਾ ਮੈਨੂੰ ਪਹਿਲਾ ਵਿਆਹ ਦਿਖਾਇਆ, ਹੁਣ ਦੂਜਾ ਵਿਆਹ ਵੇਖ ਲੂੰਗੀ।
ਪੁੱਤ, ਮਾਂ ਪਿਓ ਦਾ ਪਹਿਲਾ ਵਿਆਹ ਕੋਈ ਵੀ ਬੱਚਾ ਨਹੀਂ ਵੇਖਦਾ ਤੇ ਦੂਜੇ ਵਿਆਹ ਦੀ ਕੋਈ ਖੁਸ਼ੀ ਨਹੀਂ ਹੁੰਦੀ, ਬੰਦਸ਼ ਹੁੰਦੀ ਆ, ਮਜਬੂਰੀ ਹੁੰਦੀ ਆ, ਫਿਰ ਕੋਈ ਦੂਜਾ ਵਿਆਹ ਕਰਵਾਉਣ ਨੂੰ ਮੰਨਦਾ ਵਾ। ਮੈਂ ਵੀ ਬਸ ਬਲੀਦਾਨ ਹੀ ਦੇਣਾ ਵਾ ਵੀ ਮੈਂ ਇਹ ਘਰ ਤੇ ਬੋਝ ਬਣਨ ਡਈ ਆ, ਮੇਰੇ ਨਿੱਕੇ ਭਰਾ ਦਾ ਘਰ ਵਸ ਜੇ।
ਭੈਣ, ਕੀ ਗੱਲ ਇੱਥੇ ਗਰਮੀ 'ਚ ਬੈਠੀ ਆ? ਅੰਦਰ ਬਹਿ ਜਾਣਾ ਸੀਗਾ।
ਕੁਛ ਨਹੀਂ, ਬਹਿ ਜਾ ਕਰਨ। ਓਦਾਂ ਹੀ ਮੈਂ ਬਸ ਅੰਦਰੋਂ ਆ ਗਈ, ਹੋਰ ਤਰ੍ਹਾਂ ਹੋਣ ਡਿਆ ਸੀਗਾ।
ਕੀ ਗੱਲ? ਕਿਉਂ, ਕੋਈ ਟੈਨਸ਼ਨ ਵਾ?
ਨਹੀਂ, ਟੈਨਸ਼ਨ ਤੇ ਕੋਈ ਨਹੀਂ, ਟੈਨਸ਼ਨ ਤੇ ਲੰਘ ਗਈ ਜਿਹੜੀ ਸੀ।
ਹੂੰ।
ਤੇ ਮੈਂ ਸਮਰੀਤ ਦੇ ਉਹ ਪਤਾ ਕਰਨ ਡਿਆ ਵਾਂ ਸਕੂਲ, ਤੂੰ ਕੀ ਇਹਨੂੰ ਆਖਣ ਡਈ ਸੀ ਵੀ ਕਾਪੀ ਲਿਆਉਣੀ ਆ, ਘਰੇ ਪੜ੍ਹਾਇਆ ਕਰਨਾ?
ਆਹੋ, ਦੌੜੀ ਫਿਰਦੀ ਕਦੀ ਐਂ ਨੂੰ ਕਦੀ ਓਂ ਨੂੰ, ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ, ਦਗੜ ਦਗੜ ਕਰਦੀ ਫਿਰਦੀ ਆ। ਫਿਰ ਹਰ ਪਾਸੋਂ ਐਵੇਂ ਗੱਲਾਂ ਸੁਣਦੀ ਆ ਤੇ ਮੈਂ ਕਿਹਾ ਇਹਨੂੰ ਕਾਪੀ ਦੇ ਕੇ ਤੇ ਕੁਛ ਨਾ ਕੁਛ ਲਿਖਣ ਤੇ ਬਿਠਾਇਆ ਕਰੂੰਗੀ, ਇਹਦਾ ਵੀ ਟਾਈਮ ਪਾਸ ਹੋਇਆ ਕਰੂ।
ਨਹੀਂ, ਇਹਨੂੰ ਹੁਣ ਆਪਾਂ ਸਕੂਲ ਭੇਜ ਦਿਆ ਕਰਨਾ ਵਾ।
ਸਕੂਲ ਮੈਂ ਕਿਹਾ ਹੁਣ ਕਿੱਥੋਂ ਖਰਚਾ ਦੇਵਾਂਗੇ, ਕੀ ਕਰਾਂਗੇ?
ਨਹੀਂ, ਕੋਈ ਗੱਲ ਨਹੀਂ, ਖਰਚੇ ਦਾ ਤੇ ਕਰ ਲਾਂਗੇ। ਤੇ ਮੈਂ ਕੀਤਾ ਸੀਗਾ ਪਤਾ, ਫਿਰ ਇਹਦਾ ਸਾਲ ਬਣਾ ਬਰਬਾਦ ਹੋਊਗਾ ਸਮਰੀਤ ਦਾ, ਤੇ ਗੁਰਵਰ ਨਾਲ ਹੀ ਚੱਲ ਜਿਆ ਕਰੂਗੀ।
ਉਹ ਫਿਰ ਐਡਮਿਸ਼ਨ ਦੇਣਗੇ ਤੇ ਫੇਰ ਹੀ ਆ ਨਾ।
ਨਹੀਂ, ਹਾਂ, ਐਡਮਿਸ਼ਨ ਤੇ ਦੇ ਦੇਣੀ। ਮੈਂ ਹੁਣ ਚੱਲਿਆ ਸੀਗਾ ਸ਼ਹਿਰ ਤੇ ਉੱਥੋਂ ਮੈਂ ਪਤਾ ਕਰ ਆਉਣਾ ਵਾ ਕੀ ਕਹਿੰਦੇ ਆ।
ਵੇਖ ਲੈ, ਇਹ ਤੇ ਚੰਗਾ ਹੀ ਆ। ਮੈਂ ਤੇ ਫਿਰ ਕਿਹਾ ਨਹੀਂ, ਮੈਂ ਹੁਣ ਮੈਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਮੈਂ ਕਿਹਾ ਕਰਾਂ।
ਨਹੀਂ, ਕੋਈ ਗੱਲ ਨਹੀਂ, ਮੈਂ ਕਰਦਾ ਪਤਾ ਕੋਈ ਵਧੀਆ ਸਕੂਲ ਦਾ, ਫਿਰ ਉਹਨੂੰ ਵੀ ਨਾਲ ਉਹਦੇ ਭੇਜ ਦਿਆ ਕਰਾਂਗੇ।
ਆਹੋ। ਇਹ ਤੇ ਫਿਰ ਕੁੜੀਆਂ ਤੇ ਪੜ੍ਹਾਉਣੀਆਂ ਵੀ ਜ਼ਰੂਰੀ ਹੁੰਦੀਆਂ ਵਾ।
ਹਾਂ, ਇਹ ਗੱਲ।
ਮੁੰਡਾ ਤੇ ਚੱਲ ਵਿਹਲਾ ਵੀ ਰਹਿ ਲੂਗਾ, ਕੋਈ ਗੱਲ ਨਹੀਂ ਹੁੰਦੀ ਵੀ ਆਪੇ ਇੱਕ ਸਾਲ ਉਹਦਾ ਮਾਰਿਆ ਵੀ ਜਾਊਗਾ, ਕੋਈ ਨਹੀਂ ਹੁੰਦਾ ਫਿਰ ਹਨਾ, ਕੁੜੀਆਂ ਦਾ ਤੇ ਫਰਕ ਪੈਂਦਾ ਹੀ ਆ।
ਚੱਲ ਮੈਂ ਚੱਲਿਆ ਸੀਗਾ ਸ਼ਹਿਰ ਤੇ ਉੱਥੋਂ ਮੈਂ ਕਰਕੇ ਆਉਣਾ ਭਲਾ ਪਤਾ।
ਚਲ ਫਿਰ ਜਾ।
ਤੇ ਅੰਦਰ ਬਹਿ, ਇੱਥੇ ਗਰਮੀ 'ਚ ਕਾਹਲੀ ਬੈਠੀ ਆਂ?
ਬਸ ਚੱਲੀ ਸੀਗੀ ਓਦਾਂ ਹੀ, ਥੋੜਾ ਜਿਹਾ ਚੰਗਾ ਲੱਗਣ ਡਿਆ ਸੀ ਬਾਹਰ ਹਰਿਆਲੀ ਜਿਹੀ ਵੇਖਣੀ।
ਚੱਲ ਮੈਂ ਫਿਰ ਕਰਕੇ ਆਉਣਾ ਭਲਾ ਪਤਾ ਇਹਦਾ।
ਹਾਂ।
ਕੀ ਕਹਿੰਦੇ ਆ।
ਪੁੱਤ, ਤੈਨੂੰ ਤੇ ਬੜਾ ਵਧੀਆ ਲੱਗਣ ਡਿਆ ਨਾ ਕਿ ਮੰਮਾ ਦਾ ਵਿਆਹ ਹੋਣਾ ਵਾ। ਤੈਨੂੰ ਪਤਾ ਅਗਲਿਆਂ ਨੇ ਬਾਅਦ ਵਿੱਚ ਤੁਹਾਨੂੰ ਖੜਨਾ ਵਾ ਕਿ ਨਹੀਂ ਖੜਨਾ?
ਫਿਰ ਆਪਾਂ ਕਿੱਥੇ ਜਾਵਾਂਗੇ?
ਉਹ ਤੇ ਗੱਲ ਵਾ, ਤੈਨੂੰ ਤੇ ਬਸ ਇਹੀ ਵੀ ਵਿਆਹ ਹੋਣਾ ਵਾ ਤੇ ਮਜ਼ੇ ਹੁੰਦੇ ਆ।
ਉਹੀ ਪਾਪਾ ਨਾਲ ਹੀ ਹੋਣਾ ਤੁਹਾਡਾ ਵਿਆਹ ਫਿਰ ਤੇ।
ਪਾਪਾ ਨੇ ਵਿਆਹ ਕਰਨਾ ਹੁੰਦਾ ਦੋਹਰੇ ਮੇਰੇ ਨਾਲ ਤੇ ਫਿਰ ਪਹਿਲਾਂ ਹੀ ਸਾਨੂੰ ਇੱਥੇ ਕਾਹਤੋਂ ਘਲਾਉਂਦਾ?
ਮਤਲਬ ਉਹ ਪਾਪਾ ਨਾਲ ਵਿਆਹ ਨਹੀਂ ਹੋਣਾ?
ਉਹਨਾਂ ਥੋੜਾ ਹੋਣਾ ਆ, ਐਵੇਂ ਤੂੰ ਤੇ ਸ਼ਦਾਈਆਂ ਵਾਲੀਆਂ ਗੱਲਾਂ ਮਾਰਦੀ।
ਮੈਨੂੰ ਕੀ ਪਤਾ।
ਇਹ ਤੇ ਅਜੇ ਸਾਨੂੰ ਨਹੀਂ ਪਤਾ ਵੀ ਵਿਆਹ ਕਿੰਨਾ ਹੋਣਾ ਵਾ ਤੇ ਕਿੰਨਾ ਨਹੀਂ ਹੋਣਾ।
ਹੈਂ।
ਹੁਣ ਲੱਤ ਹੀ ਨੱਪੀ ਜਾਣੀ, ਹੁਣ ਉੱਠਣਾ ਨਹੀਂਗਾ।
ਉੱਠ ਖਲੋਊਂਗੀ ਕਿ ਪਹਿਲਾਂ ਵੀ ਉੱਠ ਕੇ ਵੀ ਆਪ ਕਰਨਾ ਤੇ ਮਗਰੋਂ ਉੱਠ ਕੇ ਵੀ ਆਪ ਹੀ ਕਰਨਾ।
ਹੁਣ ਤੇ ਮੁੰਡਾ ਤੇਰਾ ਵੀ ਆਖੀ ਜਾਂਦਾ ਵਾ ਵੀ ਤੂੰ ਡੈਡੀ ਹਾਂ ਕਰਿਆ ਉੱਥੇ।
ਮੁੰਡਾ ਵੀ ਸ਼ਦਾਈ ਹੋ ਗਿਆ, ਮੈਂ ਨਹੀਂ ਫਿਰ।
ਦੱਸ, ਮੁੰਡਾ ਕਿਉਂ ਸ਼ਦਾਈ ਹੋ ਗਿਆ? ਦਵਿੰਦਰ, ਤੂੰ ਕਰਨ ਕੀ ਡਈ ਆ? ਮੈਂ ਤਾਂ ਉਦੋਂ ਚੱਲਿਆ ਹੀ ਉੱਥੇ, ਮੈਂ ਤੇ ਉਹਨਾਂ ਨੂੰ ਹਾਂ ਕਰ ਆਉਣੀ ਆ, ਤੇ ਤੂੰ ਨਾਲ ਚੱਲਣਾ ਤੇ ਚੱਲ ਮੇਰੇ ਨਾਲ।
ਤੁਸੀਂ ਹਾਂ ਕਰ ਆਉਣੀ ਆ?
ਆਹੋ।
ਅਕਲ ਹੈਗੀ ਤੁਹਾਡੀ ਟਿਕਾਣੇ?
ਕਿਉਂ?
ਤੁਸੀਂ ਕੱਲਿਆਂ ਜਾ ਕੇ ਹਾਂ ਕਰ ਆਉਣੀ ਆ?
ਤੇ ਤੂੰ ਨਾਲ ਚੱਲ ਮੇਰੇ।
ਮੈਂ ਤਾਂ ਨੀਗਾ ਨਾਲ ਜਾਣਾ।
ਕਿਉਂ, ਨਾਲ ਕਿਉਂ ਨਹੀਂ ਤੂੰ ਜਾਣਾ?
ਨਾ ਤੂੰ ਉਹ ਬੰਨੇ ਲੱਗਦੀ, ਨਾ ਤੂੰ ਉਹ ਬੰਨੇ ਲੱਗਦੀ ਆ। ਉਹ ਧੀ ਨੇ ਵਿਆਹੀ ਜਾਣਾ ਹੀ ਉਹ। ਉਹਨੂੰ ਚਾਹੇ ਕੋਈ ਅਮੀਰ ਲੈ ਜਾਊਗਾ ਜਾਂ ਭਾਵੇਂ ਕੋਈ ਗਰੀਬ ਘਰ ਦਾ ਲੈ ਜਾਊਗਾ, ਤੇ ਉਹਨੇ ਵਿਆਹੀ ਜਾਣਾ ਹੀ, ਤੇ ਤੇਰਾ ਮੁੰਡਾ ਨਹੀਂ ਉਹ ਵਿਆਹਿਆ ਜਾਣਾ।